ਹਾਂਜੀ, GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਆਪਾਂ ਕਰ ਲੈਂਦੇ ਹਾਂ ਜੀ ਕਟਿੰਗ ਸਬਜ਼ੀਆਂ ਦੀ। ਤੇ ਸਬਜ਼ੀਆਂ ਅੱਜ ਦੀ ਰੈਸਪੀ ਵਾਸਤੇ ਮੈਂ ਇੱਥੇ ਕੀ ਲਈਆਂ ਨੇ, ਇੱਕ ਚਾਰ ਤੇ ਚਾਰ ਲਏ ਨੇ ਪਿਆਜ਼, ਤੇ ਇੱਕ ਫੁੱਲ ਲਿਆ ਛੋਟਾ ਜਿਹਾ ਗੋਭੀ ਦਾ, ਇੱਕ ਲਈ ਗਾਜਰ ਤੇ ਦੋ ਮੀਡੀਅਮ ਸਾਈਜ਼ ਦੇ ਲਏ ਨੇ ਟਮਾਟਰ। ਸਬਜ਼ੀਆਂ ਜਿਹੜੀਆਂ ਤੁਸੀਂ ਆਪਣੀ ਪਸੰਦ ਦੀਆਂ ਕੋਈ ਵੀ ਸਬਜ਼ੀਆਂ ਪਾ ਸਕਦੇ ਹੋ। ਮੇਰੇ ਕੋਲ ਇਸ ਟਾਈਮ ਜੋ ਸਬਜ਼ੀਆਂ ਘਰ ਵਿੱਚ ਸੀਗੀਆਂ ਮੈਂ ਉਹੀ ਲਈਆਂ ਨੇ, ਤੁਸੀਂ ਇਕੱਲੇ ਪਿਆਜ਼ ਵੀ ਵਰਤ ਸਕਦੇ ਹੋ। ਤੇ ਰੈਸਪੀ ਜਿਹੜੀ ਹੈ ਉਹ ਆਪਾਂ ਬਣਾਵਾਂਗੇ ਜੀ ਰਾਤ ਦੇ ਬਚੇ ਹੋਏ ਚੌਲਾਂ ਨੂੰ ਦੁਬਾਰੇ ਮੁੜ ਵਰਤੋਂ ਵਿੱਚ ਕਿਸ ਤਰ੍ਹਾਂ ਆਪਾਂ ਲਿਆ ਕੇ ਤੇ ਬਣਾ ਕੇ ਤੇ ਖਾ ਸਕਦੇ ਹਾਂ। ਤੇ ਲਾਵਾਂਗੇ ਜੀ ਅੱਜ ਤੜਕਾ ਆਪਾਂ ਰਾਤ ਦੇ ਬਚੇ ਹੋਏ ਚੌਲਾਂ ਨੂੰ। ਤੇ ਇਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਕਰ ਲੈਣੇ ਜੀ ਕਟਿੰਗ, ਤੇ ਜਿਹਦੇ ਵਾਸਤੇ ਮੈਂ ਪਿਆਜ਼ ਕਟਿੰਗ ਕਰ ਰਹੀ ਹਾਂ। ਤੇ ਇਹ ਚੌਲਾਂ ਵਾਸਤੇ ਆਪਾਂ ਜਿਹੜੇ ਪਿਆਜ਼ ਲੈਣੇ ਨੇ ਉਹ ਲਵਾਂਗੇ ਜੀ ਆਪਾਂ ਬਿਲਕੁਲ ਲੰਬੇ ਲੰਬੇ ਪਤਲੇ ਪਤਲੇ ਪੀਸਾਂ ਵਿੱਚ। ਇਹਨਾਂ ਪਿਆਜ਼ਾਂ ਨੂੰ ਆਪਾਂ ਕੱਟ ਕੇ ਕਰ ਲੈਂਦੇ ਹਾਂ ਜੀ ਤਿਆਰ, ਤੇ ਤੜਕਾ ਲਾਵਾਂਗੇ ਆਪਾਂ ਰਾਤ ਦੇ ਬਚੇ ਹੋਏ ਚੌਲਾਂ ਨੂੰ। ਗਾਜਰ ਨੂੰ ਤੁਸੀਂ ਲੰਬੇ ਪੀਸਾਂ ਵਿੱਚ ਵੀ ਕੱਟ ਸਕਦੇ ਹੋ ਤੇ ਇਸ ਤਰ੍ਹਾਂ ਛੋਟੇ ਪੀਸਾਂ ਵਿੱਚ ਵੀ ਕੱਟ ਸਕਦੇ ਹੋ। ਤੇ ਹੁਣ ਇਹਦੇ ਕਰ ਲਾਂਗੇ ਜੀ ਇਸ ਤਰ੍ਹਾਂ ਲੰਬੇ ਪੀਸ, ਤੇ ਬਿਲਕੁਲ ਪਤਲੇ ਪਤਲੇ ਆਪਾਂ ਪੀਸ ਕੱਟਾਂਗੇ ਗਾਜਰ ਦੇ। ਤੇ ਜਿਹੜਾ ਇਹ ਵਿੱਚ ਵਾਲਾ ਚਿੱਟਾ ਜਿਹਾ ਪਾਰਟ ਹੈ ਇਹਦਾ, ਇਹਨੂੰ ਨਹੀਂ ਆਪਾਂ ਪਾਉਣਾ, ਇਹਨੂੰ ਆਪਾਂ ਇੱਕ ਸਾਈਡ ਤੇ ਕਰ ਦਾਂਗੇ, ਕਿਉਂਕਿ ਗਾਜਰਾਂ ਹੁਣ ਜਿਹੜੀਆਂ ਇਹ ਥੋੜ੍ਹੀਆਂ ਪੱਕੀਆਂ ਜਿਹੀਆਂ ਆਉਣੀਆਂ ਸ਼ੁਰੂ ਹੋ ਗਈਆਂ, ਲਾਸਟ ਟਾਈਮ ਦੀਆਂ ਗਾਜਰਾਂ ਨੇ। ਇਹਨਾਂ ਸਾਰੀਆਂ ਗਾਜਰਾਂ ਨੂੰ ਆਪਾਂ ਕੱਟ ਲੈਂਦੇ ਹਾਂ ਜਿਹੜੀ ਆਪਾਂ ਲਈ ਹੈ। ਬਰੀਕ ਬਰੀਕ ਕੱਟ ਲਾਂਗੇ ਗੋਭੀ ਨੂੰ ਵੀ। ਟਮਾਟਰ ਦੀ ਵੀ ਕਰ ਲੈਂਦੇ ਹਾਂ ਕਟਿੰਗ। ਸਬਜ਼ੀਆਂ ਦੀ ਕਟਿੰਗ ਆਪਾਂ ਕਰ ਲਈ ਹੈ ਤੇ ਹੁਣ ਆਪਾਂ ਫਰਾਈ ਪੈਨ ਵਿੱਚ ਪਾ ਦਾਂਗੇ ਜੀ ਤੇਲ। ਤੇਲ ਦੇ ਤੜਕੇ ਵਾਲੇ ਚੌਲ ਤੁਸੀਂ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੇ ਨੇ। ਤੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਤੇਲ ਹੋ ਗਿਆ ਚੰਗੀ ਤਰੀਕੇ ਨਾਲ ਗਰਮ, ਤੇ ਹੁਣ ਆਪਾਂ ਇੱਕ ਲਵਾਂਗੇ ਜੀ ਤੇਜ ਪੱਤਰ, ਤੇ ਇਹਨੂੰ ਆਪਾਂ ਤੇਲ ਦੇ ਵਿੱਚ ਇਹਨੂੰ ਚੰਗੀ ਤਰੀਕੇ ਨਾਲ ਕਰ ਲਾਂਗੇ, ਭੁੰਨ ਲਾਂਗੇ। ਤੇ ਇੱਕ ਚਮਚ ਪਾਵਾਂਗੇ ਜੀਰੇ ਦਾ, ਤੇ ਜੀਰੇ ਨੂੰ ਚੰਗੀ ਤਰੀਕੇ ਨਾਲ ਤੜਕਾ ਲਾਂਗੇ। ਤੇਜ ਪੱਤਰ ਦਾ ਜਿਹੜਾ ਨਮਕੀਨ ਚੌਲ ਜਿਹੜੇ ਆਪਾਂ ਬਣਾਈ ਦੇ ਨੇ ਤੜਕੇ ਵਾਲੇ ਰਾਤ ਦੇ ਬਚੇ ਹੋਏ, ਇਹਦੇ ਵਿੱਚ ਟੇਸਟ ਆ ਜਿਹੜਾ ਤੇਜ ਪੱਤਰ ਦਾ ਬਹੁਤ ਵਧੀਆ ਆਉਂਦਾ ਤੇ ਚੌਲਾਂ ਦਾ ਸਵਾਦ ਜਿਹੜਾ ਹੋਰ ਵੀ ਵਧ ਜਾਂਦਾ। ਤੇ ਜੀਰੇ ਨੂੰ ਥੋੜ੍ਹਾ ਜਿਹਾ ਆਪਾਂ ਭੁੰਨ ਲਾਂਗੇ ਤੇ ਫਿਰ ਉਸ ਤੋਂ ਬਾਅਦ ਪਾ ਦਾਂਗੇ ਜੀ ਆਪਾਂ ਪਿਆਜ਼। ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ, ਥੋੜ੍ਹਾ ਜਿਹਾ ਗੋਲਡਨ ਬਰਾਊਨ ਕਰ ਲੈਂਦੇ ਹਾਂ। ਜਿੰਨੀਆਂ ਆਪਾਂ ਜ਼ਿਆਦਾ ਸਬਜ਼ੀਆਂ ਪਾਵਾਂਗੇ ਨਾ, ਚੌਲ ਆ ਜਿਹੜੇ ਉਨੇ ਵਧੀਆ ਬਣ ਕੇ ਸਵਾਦ ਤਿਆਰ ਹੁੰਦੇ ਨੇ। ਤੇ ਆਪਾਂ ਚੌਲ ਅੱਜ ਆਪਣੇ ਥੋੜ੍ਹੇ ਹੀ ਆ, ਇਸ ਕਰਕੇ ਆਪਾਂ ਸਬਜ਼ੀਆਂ ਜ਼ਿਆਦਾ ਪਾਈਆਂ ਨੇ। ਤੇ ਨਾਲੇ ਰਾਤ ਦੇ ਬਚੇ ਹੋਏ ਚੌਲਾਂ ਨੂੰ ਜਿਹੜਾ ਆਪਾਂ ਤੜਕਾ ਲਾਉਣਾ ਆ, ਇਹਦੇ ਵਿੱਚ ਸਬਜ਼ੀਆਂ ਜਿਹੜਾ ਜ਼ਿਆਦਾ ਪਾਈਏ ਤੇ ਚੌਲ ਆ ਜਿਹੜੇ ਵਧੀਆ ਬਣਦੇ ਨੇ।
ਤੇ ਨਾਲ ਹੀ ਹੁਣ ਪਾ ਦਾਂਗੇ ਜੀ ਕੱਟੀਆਂ ਹੋਈਆਂ ਗਾਜਰਾਂ। ਦੋ ਕੁ ਮਿੰਟ ਇਹਨਾਂ ਨੂੰ ਵੀ ਭੁੰਨ ਲਾਂਗੇ। ਤੇ ਹੁਣ ਇੱਥੇ ਨਾਲ ਹੀ ਪਾ ਦਾਂਗੇ ਜੀ ਬੰਦ ਗੋਭੀ। ਤੇ ਸਬਜ਼ੀਆਂ ਨੂੰ ਭੁੰਨ ਲਾਂਗੇ ਚੰਗੀ ਤਰੀਕੇ ਨਾਲ। ਸਬਜ਼ੀਆਂ ਆਪਾਂ ਜਿਹੜੀਆਂ ਪਾਈਆਂ ਸੀ ਤੇ ਇਹਨਾਂ ਨੂੰ ਭੁੰਨ ਲਿਆ। ਹੁਣ ਨਾਲ ਹੀ ਇੱਥੇ ਪਾ ਦਿੰਦੇ ਹਾਂ ਜੀ ਟਮਾਟਰ। ਇਹਨਾਂ ਨੂੰ ਵੀ ਥੋੜਾ ਜਿਹਾ ਸੌਫਟ ਕਰ ਲੈਂਦੇ ਹਾਂ ਤੇ ਨਾਲ ਦੀ ਨਾਲ ਆਪਾਂ ਪਾ ਦਾਂਗੇ ਬਾਕੀ ਰਹਿੰਦੇ ਮਸਾਲੇ। ਤੇ ਮਸਾਲਿਆਂ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਲੂਣ ਸਵਾਦ ਅਨੁਸਾਰ, ਤੇ ਅੱਧਾ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਪਾਊਡਰ, ਥੋੜਾ ਜਿਹਾ ਪਾਵਾਂਗੇ ਆਪਾਂ ਧਨੀਆ ਪਾਊਡਰ। ਤੁਸੀਂ ਚਾਹੋ ਤਾਂ ਹਲਦੀ ਵੀ ਪਾ ਸਕਦੇ ਹੋ, ਪਰ ਆਪਾਂ ਅੱਜ ਬਿਨਾਂ ਹਲਦੀ ਵਾਲੇ ਬਣਾਵਾਂਗੇ। ਤੇ ਇਹਨਾਂ ਸਬਜ਼ੀਆਂ ਨੂੰ ਥੋੜਾ ਜਿਹਾ ਆਪਾਂ ਹੋਰ ਭੁੰਨ ਲਾਂਗੇ ਪਾਣੀ ਸੁੱਕਣ ਤੱਕ, ਨਾਲੇ ਟਮਾਟਰ ਨੇ ਜਿਹੜੇ ਪਾਏ ਉਹ ਸੌਫਟ ਹੋ ਜਾਣਗੇ ਤੇ ਸਬਜ਼ੀਆਂ ਜਿਹੜੀਆਂ ਚੰਗੀ ਤਰੀਕੇ ਨਾਲ ਗਲ ਜਾਣਗੀਆਂ। ਸਬਜ਼ੀਆਂ ਜਿਹੜੀ ਆਪਣੀਆਂ ਤੜਕਾ ਲਾ ਕੇ ਪੂਰੀਆਂ ਹੋ ਗਈਆਂ ਨੇ ਬਿਲਕੁਲ ਤਿਆਰ। ਤੇ ਹੁਣ ਇਸ ਸਟੇਜ ਤੇ ਆਪਾਂ ਪਾ ਦਾਂਗੇ ਇਹਦੇ ਵਿੱਚ ਚੌਲ। ਤੁਸੀਂ ਮੇਰੇ ਤਰੀਕੇ ਨਾਲ ਇੱਕ ਵਾਰੀ ਚੌਲ ਆ ਜਿਹੜੇ ਰਾਤ ਦੇ ਬਚੇ ਹੋਏ, ਇਹਨਾਂ ਨੂੰ ਤੜਕਾ ਲਾ ਕੇ ਬਣਾ ਕੇ ਜ਼ਰੂਰ ਦੇਖਿਓ, ਖਾ ਕੇ ਦੇਖਿਓ, ਚੌਲ ਬਹੁਤ ਹੀ ਜ਼ਿਆਦਾ ਸਵਾਦ ਬਣਦੇ ਆ। ਤੁਸੀਂ ਜਾਣ ਬੁੱਝ ਕੇ ਰਾਤ ਨੂੰ ਚੌਲ ਜ਼ਿਆਦਾ ਬਣਾਓਗੇ। ਇਹਨੂੰ ਹੁਣ ਦੋ ਤੋਂ ਤਿੰਨ ਮਿੰਟ ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰਕੇ ਤੇ ਚੌਲਾਂ ਨੂੰ ਹੋਰ ਸੇਕ ਲਵਾ ਲਾਂਗੇ। ਹਾਂਜੀ, ਲੋ ਚੌਲ ਆਪਣੇ ਬਣ ਕੇ ਬਿਲਕੁਲ ਤਿਆਰ ਹੋ ਗਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਜੀ ਪਲੇਟ 'ਚ ਪਾ ਕੇ ਸਰਵ। ਲਓ ਜੀ, ਰਾਤ ਦੇ ਬਚੇ ਹੋਏ ਚੌਲਾਂ ਨੂੰ ਆਪਾਂ ਮੁੜ ਤੜਕਾ ਲਾ ਕੇ ਇੱਕਦਮ ਕਰ ਲਏ ਨੇ ਵਧੀਆ ਫਰੈਸ਼। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਆਪਣੇ ਚੌਲ ਬਣ ਕੇ ਬਿਲਕੁਲ ਤਿਆਰ ਹੋ ਗਏ ਨੇ, ਬਿਲਕੁਲ ਫਰੈਸ਼ ਚੌਲ ਬਣ ਕੇ ਤਿਆਰ ਹੋਏ ਨੇ। ਤੁਸੀਂ ਵੀ ਇੱਕ ਵਾਰੀ ਰਾਤ ਦੇ ਬਚੇ ਹੋਏ ਚੌਲਾਂ ਨੂੰ ਤੜਕਾ ਲਾ ਕੇ ਦੁਬਾਰੇ ਆਪਣੇ ਮਨਪਸੰਦ ਦੀਆਂ ਸਬਜ਼ੀਆਂ ਪਾ ਕੇ ਚੌਲ ਬਣਾ ਕੇ ਖਾ ਸਕਦੇ ਹੋ। ਤੇ ਨਾਲ ਹੀ ਇਹਨਾਂ ਨੂੰ ਚੌਲਾਂ ਨੂੰ ਤੁਸੀਂ ਬੱਚਿਆਂ ਦੇ ਟਿਫਨ ਵਿੱਚ ਵੀ ਦੇ ਸਕਦੇ ਹੋ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।